ਸਤਿ ਸ਼੍ਰੀ ਅਕਾਲ ਜੀ। ਆਉਣ ਵਾਲੇ ਆਖਰਕਾਰ ਕਿੰਨੇ ਦਿਨ ਭਾਰੀ ਮੀਂਹ ਪੈਣ ਵਾਲਾ ਜੀ, ਲਗਾਤਾਰ ਮੀਂਹ ਕਿੰਨੇ ਦਿਨ ਰਹਿਣ ਵਾਲਾ ਹੈ, ਤੁਹਾਨੂੰ ਸੁਣਾਉਣਾ ਚਾਹੁੰਦਾ ਜੀ। ਅੱਜ ਸਵੇਰ ਤੋਂ ਹੀ ਕਾਫੀ ਤੇਜ਼ ਜਿਹੜਾ ਮੀਂਹ ਚੱਲ ਰਿਹਾ ਹੈ। ਮੌਸਮ ਵਿਭਾਗ ਨੇ ਵੀ ਭਵਿੱਖਬਾਣੀ ਕੀਤੀ ਸੀ ਜੀ, ਆਖਰਕਾਰ ਕੀ ਕੀਤੀ ਸੀ ਤਾਂ ਤੁਸੀਂ ਦੇਖ ਸਕਦੇ ਜੀ। ਮੌਸਮ ਵਿਭਾਗ ਨੇ ਭਵਿੱਖਬਾਣੀ ਕੀਤੀ ਸੀ ਅੱਜ ਸਵੇਰੇ ਹੀ ਮਾਨਸਾ, ਸੰਗਰੂਰ, ਬਰਨਾਲਾ, ਪਟਿਆਲਾ, ਬਠਿੰਡਾ ਵਿੱਚ ਦਰਮਿਆਨੇ ਮੀਂਹ ਦੇ ਨਾਲ ਨਾਲ ਕਾਫੀ ਤੇਜ਼ ਮੀਂਹ ਦੀ ਜਿਹੜੀ ਸੰਭਾਵਨਾ ਪੈਦਾ ਹੋ ਰਹੀ ਹੈ। ਕਈ ਥਾਵਾਂ ਦੇ ਉੱਤੇ ਕਾਫੀ ਤੇਜ਼ ਜਿਹੜਾ ਮੀਂਹ ਅੱਜ ਸਵੇਰ ਤੋਂ ਹੀ ਚੱਲ ਰਿਹਾ ਜੀ। ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਜੀ, ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਸੀ ਜੀ ਤਿੰਨ ਤੇ ਚਾਰ ਤਰੀਕ ਦਾ, ਕਾਫੀ ਤੇਜ਼ ਮੀਂਹ ਜਿਹੜਾ ਅੱਜ ਵੀ ਪੈ ਰਿਹਾ ਜੀ। ਤੁਸੀਂ ਦੇਖ ਸਕਦੇ ਹੋ ਜੀ, ਤਿੰਨ ਸਤੰਬਰ ਨੂੰ ਆਮ ਬਾਰਿਸ਼ ਦੱਸੀ ਗਈ ਸੀ ਜੀ, ਜਦੋਂ ਕਿ ਤੁਹਾਨੂੰ ਪਤਾ ਜੀ ਤਿੰਨ ਸਤੰਬਰ ਨੂੰ ਘੱਟ ਮੀਂਹ ਤੇ ਕਾਫੀ ਤੇਜ਼ ਜਿਹੜੀ ਧੁੱਪ ਦੇਖਣ ਨੂੰ ਮਿਲੀ ਹੈ। ਚਾਰ ਸਤੰਬਰ ਅੱਜ ਸਵੇਰ ਤੋਂ ਹੀ ਤੇਜ਼ ਬਾਰਿਸ਼, ਤੁਸੀਂ ਦੇਖ ਸਕਦੇ ਹੋ ਚਾਰ ਸਤੰਬਰ ਨੂੰ ਕਾਫੀ ਤੇਜ਼ ਬਾਰਿਸ਼ ਦੱਸੀ ਗਈ ਸੀ ਜੀ, ਜੋ ਤਾਂ ਅੱਜ ਤੇਜ਼ ਬਾਰਿਸ਼ ਪੈ ਰਹੀ ਹੈ। ਪੰਜ ਸਤੰਬਰ ਨੂੰ ਬਹੁਤ ਤੇਜ਼ ਬਾਰਿਸ਼ ਦੱਸੀ ਗਈ ਹੈ ਜੀ। ਤੇ ਛੇ ਦਸੰਬਰ ਦੀ ਗੱਲ ਕਰੀਏ, ਛੇ ਤੇ ਸੱਤ ਸਤੰਬਰ ਨੂੰ ਕਾਫੀ ਤੇਜ਼ ਜਿਹੜੀ ਬਾਰਿਸ਼ ਦੱਸੀ ਗਈ ਹੈ। ਅੱਠ ਸਤੰਬਰ ਨੂੰ ਹਲਕੀ ਧੁੱਪ ਤੁਹਾਨੂੰ ਦੇਖਣ ਨੂੰ ਮਿਲਣ ਵਾਲੀ ਹੈ। ਨੌਂ ਸਤੰਬਰ ਨੂੰ ਫੇਰ ਤੇਜ਼ ਬਾਰਿਸ਼ ਹੈ ਤੇ ਦਸ ਸਤੰਬਰ ਨੂੰ ਵੀ ਬਹੁਤ ਤੇਜ਼ ਬਾਰਿਸ਼, ਗਿਆਰਾਂ ਨੂੰ ਵੀ ਤੇਜ਼ ਬਾਰਿਸ਼ ਤੇ ਬਾਰਾਂ ਸਤੰਬਰ ਨੂੰ ਹਲਕੀ ਧੁੱਪ ਹੈ ਤੇ ਤੇਰਾਂ ਸਤੰਬਰ ਤੱਕ ਮੌਸਮ ਜਿਹੜਾ ਸਾਫ਼ ਹੋਣਾ ਸ਼ੁਰੂ ਹੋਣ ਵਾਲਾ ਹੈ। ਤੁਸੀਂ ਦੇਖ ਸਕਦੇ ਹੋ ਜੀ, ਆਉਣ ਵਾਲੇ ਸੱਤ ਤੋਂ ਅੱਠ ਦਿਨ ਕਾਫੀ ਤੇਜ਼ ਜਿਹੜਾ ਮੀਂਹ ਤੁਹਾਨੂੰ ਦੇਖਣ ਨੂੰ ਮਿਲਣ ਵਾਲਾ ਹੈ ਪੰਜਾਬ ਦੇ ਵਿੱਚ। ਪੂਰੇ ਪੰਜਾਬ ਵਿੱਚ ਮੌਸਮ ਦਾ ਹਾਲ ਤੁਸੀਂ ਦੇਖ ਸਕਦੇ ਹੋ ਜੀ ਬੀੜ ਦੇ ਵਿੱਚ ਜੀ। ਬਾਕੀ ਆਉਣ ਵਾਲੇ ਦਿਨਾਂ ਦੀ ਮੌਸਮ ਦਾ ਹਾਲ ਜਾਣਨ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਜੀ।